ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਅੱਜ ਟਰੰਪ ਪ੍ਰਸ਼ਾਸਨ ਨੇ ਇਹ ਚੇਤਾਵਨੀ ਦਿੱਤੀ ਆ, ਟਰਾਂਸਪੋਰਟੇਸ਼ਨ ਦੇ ਜਿਹੜੇ ਸ਼ਾਨ ਡਫੀ ਹੁਣਾਂ ਨੇ, ਕਹਿੰਦੇ ਵੀ ਜੇ SHUTDOWN ਇਸੇ ਤਰੀਕੇ ਦੇ ਨਾਲ ਚੱਲਦਾ ਰਿਹਾ ਤਾਂ ਜਿਹੜੀਆਂ 40 ਮੇਜਰ ਮਾਰਕੀਟਸ ਆ ਸੌਰੀ ਯੂਐਸ ਦੇ ਵਿੱਚ, ਉੱਥੇ ਏਅਰ ਟ੍ਰੈਫਿਕ ਨੂੰ 10% ਤੱਕ ਉਸ 'ਚ ਕਟੌਤੀ ਕੀਤੀ ਜਾ ਸਕਦੀ ਆ। ਇੱਕ ਪਾਸੇ ਥੈਂਕਸਗਿਵਿੰਗ ਦੇ ਜਿਹੜੇ ਦਿਨ ਆ ਉਹ ਆ ਰਹੇ ਆ, ਲੋਕਾਂ ਨੇ ਟਰੈਵਲ ਕਾਫੀ ਉਹਨਾਂ ਦਿਨਾਂ ਦੇ ਵਿੱਚ ਕਰਨਾ ਹੁੰਦਾ ਆ, ਪਰ SHUTDOWN ਹੋਣ ਕਰਕੇ, ਏਅਰ ਟ੍ਰੈਫਿਕ ਕੰਟਰੋਲਰਸ ਦੀ ਘਾਟ ਹੋਣ ਕਰਕੇ ਜਿਹੜੀਆਂ ਮਾਰਕੀਟਸ ਆ ਉਹਨਾਂ ਵਿੱਚ ਜਿਹੜੀ ਕਟੌਤੀ ਆ ਉਹ ਕੀਤੀ ਜਾ ਸਕਦੀ ਆ। ਐਡਮਿਨਿਸਟ੍ਰੇਸ਼ਨ ਇਹਨਾਂ ਫੈਸਲਿਆਂ ਦੇ ਜ਼ਰੀਏ ਡੈਮੋਕ੍ਰੇਟਸ ਦੇ ਉੱਤੇ ਦਬਾਅ ਜਿਹੜਾ ਉਹ ਪਾ ਰਹੇ ਨੇ ਵੀ ਉਹ ਜਲਦ ਤੋਂ ਜਲਦ ਜਿਹੜੀ SHUTDOWN ਆ ਉਸ ਨੂੰ ਖਤਮ ਕਰਨ ਦੇ ਲਈ ਅੱਗੇ ਕਦਮ ਜਿਹੜੇ ਉਹ ਵਧਾਉਣ। ਕੱਲ੍ਹ ਹੀ ਜਿਹੜਾ ਲੂਈਵਿਲ ਦੇ ਵਿੱਚ ਇੱਕ ਬਹੁਤ ਭਿਆਨਕ ਹਵਾਈ ਹਾਦਸਾ ਵਾਪਰਿਆ ਆ, ਜਿਸ ਵਿੱਚ ਹੁਣ ਤੱਕ 12 ਜਾਣਿਆਂ ਦੇ ਮਰਨ ਦਾ ਜਿਹੜਾ ਖਦਸ਼ਾ ਆ ਉਹ ਪ੍ਰਗਟਾਇਆ ਜਾ ਚੁੱਕਾ ਹੈਗਾ ਆ। ਸਿਵੀਕਮ ਇੱਕ ਏਵੀਏਸ਼ਨ ਡਾਟਾ ਫਰਮ ਆ, ਉਹਨਾਂ ਨੇ ਕਿਹਾ ਵੀ ਇਸ ਕੱਟ ਦੇ ਨਾਲ ਤਕਰੀਬਨ 1800 ਜਿਹੜੀਆਂ ਫਲਾਈਟਸ ਆ ਉਹ ਇਕੱਲੇ ਸ਼ੁੱਕਰਵਾਰ ਨੂੰ ਹੀ ਕੈਂਸਲ ਹੋ ਸਕਦੀਆਂ ਹੈਗੀਆਂ ਆ। ਜਿਹੜੇ ਸਕੱਤਰ ਸ਼ਾਨ ਡਫੀ ਆ, ਉਹਨਾਂ ਨੇ ਇਹ ਘੁੱਗੂ ਜਿਹੜਾ ਖਤਰੇ ਦਾ ਘੁੱਗੂ ਆ ਉਹ ਵਜਾਇਆ ਆ ਵੀ ਪ੍ਰੈਸ਼ਰ ਜਿਹੜਾ ਇਸ ਟਾਈਮ FAA, federal aviation administration ਦੇ ਉੱਤੇ ਬਹੁਤ ਜ਼ਿਆਦਾ ਬਣਿਆ ਪਿਆ ਹੈਗਾ ਆ। ਆਲਰੇਡੀ ਜਿਹੜੇ ਏਅਰ ਟ੍ਰੈਫਿਕ ਕੰਟਰੋਲਰਸ ਆ ਉਹ ਓਵਰ ਟਾਈਮ ਕੰਮ ਕਰ ਰਹੇ ਨੇ। 3000 ਜਿਹੜੀਆਂ ਵੇਕੈਂਸੀਜ਼ ਆ ਉਹਨਾਂ ਨੂੰ ਕੰਪਨਸੇਟ ਕਰਨ ਦੇ ਲਈ। DEI ਦੇ ਚੱਲਦਿਆਂ ਜਿਹੜੀ ਡਾਈਵਰਸਿਟੀ ਸੀਗੀ, ਇਨਕਲੂਜਨ ਤੇ ਉਹਦੇ ਕਰਕੇ ਫਾਇਰਿੰਗ ਵੀ ਕਾਫੀ ਜ਼ਿਆਦਾ ਜਿਹੜੀ ਉਹ ਕੀਤੀ ਗਈ ਸੀ, ਉੱਤੋਂ ਵਿੱਚ SHUTDOWN ਦਾ ਤੜਕਾ ਲੱਗ ਗਿਆ ਤੇ ਹੁਣ ਜਿਹੜੇ ਹਾਲਾਤ ਆ ਉਹ ਇਸ ਏਅਰ ਟ੍ਰੈਫਿਕ ਕੰਟਰੋਲਰਸ ਨੂੰ ਲੈ ਕੇ ਮਾੜੇ ਜਿਹੜੇ ਉਹ ਬਣੇ ਪਏ ਹੈਗੇ ਆ। ਸੋ ਕਈ ਜਿਹੜੇ ਏਅਰ ਟ੍ਰੈਫਿਕ ਕੰਟਰੋਲਰਸ ਕਹਿ ਰਹੇ ਆ, ਕਿਉਂਕਿ ਹੁਣ ਪੇ ਚੈੱਕ ਤਾਂ ਮਿਲ ਨਹੀਂ ਰਿਹਾ, ਸੋ ਦੂਜਾ ਪੇ ਚੈੱਕ ਆਲਰੇਡੀ ਆਪਣੇ ਸੈਲਰੀ ਦਾ ਉਹ ਮਿਸ ਕਰ ਚੁੱਕੇ ਆ। ਹੁਣ ਉਸ ਦੇ ਚੱਲਦਿਆਂ ਕੀ ਏਅਰ ਟ੍ਰੈਫਿਕ ਕੰਟਰੋਲਰਸ ਫਿਰ ਵੀ ਕੰਮ ਤੇ ਆਉਂਦੇ ਰਹਿਣਗੇ, ਇਹਦਾ ਹੁਣ ਖਤਰਾ ਜਿਹੜਾ ਹੋਰ ਜ਼ਿਆਦਾ ਬਣਿਆ ਪਿਆ ਆ। ਸੋ ਅਜੇ ਤੱਕ ਦੋਨਾਂ ਧਿਰਾਂ ਦੇ ਵਿੱਚ ਕੋਈ ਸਹਿਮਤੀ SHUTDOWN ਨੂੰ ਹਟਾਉਣ ਦੇ ਲਈ ਨਹੀਂ ਬਣ ਸਕੀ ਤੇ ਰਿਕਾਰਡ ਤੋੜ 36 ਦਿਨ ਜਿਹੜੇ ਆ ਉਹ ਹੋ ਚੁੱਕੇ ਨੇ ਸਰਕਾਰ ਨੂੰ SHUTDOWN ਹੋਇਆ। ਸੋ ਹੁਣ ਦੇਖਦੇ ਹਾਂ ਕੀ ਹੁੰਦਾ ਆ, ਪਰ 10% ਏਅਰ ਟ੍ਰੈਫਿਕ ਨੂੰ ਘਟਾਇਆ ਜਿਹੜਾ ਆ ਉਹ ਹੋ ਜਾ ਸਕਦਾ, ਜਿਸ ਦਾ ਮਤਲਬ ਤੁਹਾਡੀ ਆਲਰੇਡੀ ਜਿਹੜੀਆਂ ਫਲਾਈਟਸ ਆ, ਜਿਹੜੀਆਂ ਤੁਸੀਂ ਆਲਰੇਡੀ ਬੁੱਕ ਕੀਤੀਆਂ, ਹੋ ਸਕਦਾ ਉਹਨਾਂ ਚੋਂ ਕੁਝ ਡਿਲੇ ਜਾਂ ਕੈਂਸਲ ਹੋ ਸਕਦੀਆਂ ਆ। ਸੋ ਧਿਆਨ ਰੱਖਿਓ, ਆਪੋ ਆਪਣੇ ਏਅਰ ਜਿਹੜੀ ਵੀ ਫਲਾਈਟਸ ਲਈਆਂ ਆ ਉਹਨਾਂ ਦੀਆਂ ਅਪਡੇਟਸ ਦੇ ਨਾਲ ਜੁੜੇ ਰਹਿਣਾ।
ਜੀ।